Obrigado. ਬਾਹਰ ਕਲਾ ਹੀ ਸਾਡੇ ਚੰਗੇ ਦੇ ਨਾਲ ਦਈਏ ਨਿਕਲ ਕੇ ਤਾਂ ਪਿਓ ਮਰ ਗਿਆ ਸੀ ਬੜੀ ਔਖੇ ਦਿੱਤਾ ਕਹਿੰਦਾ ਮਰੀ ਖੈਂ ਜਨੋ ਕਹਿੰਦਾ ਮਿਹਨਤ ਕਰ ਕਰ ਕੇ ਤੇ ਮਰ ਕੇ ਪਾਲੀ ਇਹਨੂੰ ਬੱਚੇ ਤੋਂ ਗੁੱਡੀਆਂ ਦੇ ਕਾਇਆ ਛੋਟਾ ਗੁੱਡੀਆਂ ਵੀ ਆਈਆਂ ਹਾਂਜੀ ਤੇ ਜਿਹੜੀ ਛੋਟੀ ਵੀ ਆਈ ਆ ਉਹ ਚਾਰ ਕੇ ਸਾਧਵੇਂ ਵਿਆਹੀ ਨੂੰ ਤੇ ਪਤਾ ਵੀ ਘਰ ਵਾਲਾ ਗੁਰਾ ਹੋ ਗਿਆ ਤੇ ਉਹ ਵੀ ਮੇਰੇ ਕੋਲੇ ਹੀ ਨਿਕ ਨਿਕ ਬੱਚੇ ਲੈ ਕੇ ਤੇ ਇਹ ਕਿੱਥੇ ਚਲਿਆ ਇਹ ਮੁੰਡਾ ਇਹ ਇਹ ਬਾਹਰਲੇ ਮੁਰਖ ਚਲਿਆ ਆਈ ਤੇ ਕੀ ਗੱਲ ਕੀ ਹੋ ਜਾਂਦਾ ਤੇ ਬੰਬੇ ਜਾ ਕੇ ਪੁੱਛ ਗਿਛ ਕੋਈ ਹੋਈ ਹੋਏ 에ਰਪੋਰਟ ਤੇ ਤੇ ਉੱਥੇ ਫੜਿਆ ਗਿਆ ਉੱਥੇ ਉਹਨਾਂ ਨੇ ਫੜਿਆ ਲਿਖਿਆ ਪੁੱਛਿਆ ਕਿ ਨੱਕ ਪੜਿਆ ਨਾ ਪੰਜ ਪੜਿਆ ਦੱਸਿਆ ਉਹਨਾਂ ਤੇ ਪਾਸਪੋਰਟ ਆ ਉਹਨਾਂ ਪੜਦਾ ਸੀ ਹਾਂਜੀ ਉੱਥੋਂ ਹੀ ਉਹਨਾਂ ਆਪਾਂ ਅੰਦਰ ਕਰ ਲਿਆ ਇਹਦੇ ਪੁੱਛਣ ਗਿਛਣ ਵਾਲੇ ਆ ਹੁਣ ਕੀ ਕਹਿੰਦੇ ਹੋ ਵੀ ਉਹਨਾਂ ਨੇ ਰੱਖਿਆ ਵਠਾਣੇ ਵਿੱਚ ਤੇ ਭਾਈ ਮੰਗਦੀ 25000 ਦੋ ਤੇ ਅਸੀਂ ਇੱਥੋਂ ਬੰਦਾ ਮੁਰਕੇ ਚੜਾ ਦਿੰਨੇ ਆ ਹੂੰ ਤੇ ਕਿੰਨੇ ਦੇਣਾ 25000 ਇੰਚ ਫੜ ਦੜਕਾ ਕੇ ਉਹ ਬਾਹਰ ਕਲਾਇਆ ਬਤੇ ਲੋਕਾਂ ਤਰਲੇ ਮਾਰ ਮਾਰ ਕੇ ਤੁਸੀਂ ਆਪ ਕੀ ਕੰਮ ਕਰਦੇ ਆਂ ਕਿ ਆਪ ਘਰਾਂ ਦਾ ਕੰਮ ਕਰੀਦਾ ਠੀਕ ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਜੀ ਜਸ ਮਾਸਾ ਤੁਹਾਡਾ ਬਹੁਤ ਬਾਹਰ ਉਥੋਂ ਜੇਲ੍ਹ ਚੋਂ ਘਰ ਕਲਾ ਜਾਣਾ ਤੇ ਜੇ ਕੋਈ ਮਤ ਕਰ ਦੇਣਾ ਗਰੀਬਾਂ ਨੇ ਆ ਵੇਂਦੇ ਜਿਹੜੇ ਘਰ ਚ ਕੀ ਆ ਕਮਾਈ ਵਾਲਾ ਤੇ ਇੰਨਿੰਗਾ ਇਹ ਬੇਟਾ ਜਿਹੜਾ ਉਹ ਜਾਂਦਾ ਬਾਹਰ ਆਪਣੇ ਇਥੋਂ ਘਰੋਂ ਤੇ 12 ਤਰੀਕ ਤੇ ਜਾਂਦਾ ਵਾ 16 ਦੀ ਗੱਡੀ ਫਲੈਟ ਹੀ ਇਹਦੀ ਤੇ ਬਾਅਦ ਚ ਪਤਾ ਨਹੀਂ ਕੀ ਖਰਾਬ ਬਣਿਆ ਉਹਦੇ ਨਾਲ ਤੇ ਬਹੁਤ ਹੀ ਤੇ ਗਰੀਬ ਹਾਂ ਤੇ ਸਾਡੇ ਇਥੇ ਲੱਗ ਗਵਾਂਡੀ ਆ ਭਤੀਜੇ ਲੱਗਦਾ ਵਾ ਮੇਰਾ ਤੇ ਬੜੀ ਮੁਸ਼ਕਲਾਂ ਹੁਣ ਉਹਦੰਦਾ ਹੀ ਬਸ ਇਦਾਂ ਹੀ ਬਹੁਤ ਆਈ ਨੀ ਮੰਮੀ ਸਾਰਾ ਪਰਿਵਾਰ ਹੀ ਪਰੇਸ਼ਾਨ ਵਾ ਇਹੋ ਸਾਰੇ ਚਲੋ ਕਿ ਮੈਂ ਮੈਂ ਤ ਮੰਗਦੇ ਆ ਕਿ ਸਾਰੇ ਵਾਇਤ ਕਰਨ ਸਾਰੇ ਗਰੀਬ ਨੇ ਤੇ ਚਲੋ ਬੱਚਾ ਬਾਹਰ ਆਵੇ ਗੁਰਮukh Singh ਦਾ ਬੇਟਾ ਲਵਦੀਪ ਸਿੰਘ ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ ਇਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਕੱਢਣ ਵਾਸਤੇ ਕੋਈ ਇਧਰੋਂ ਉਧਰੋਂ ਰਿਸ਼ਤੇਦਾਰਾਂ ਕੋਈ ਕੋਈ ਸਾਝ ਵਾਲਿਆਂ ਕੋ ਪੈਸੇ ਫੜ ਕੇ ਤੇ ਬਾਹਰ ਭੇਜਿਆ ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ ਉਹ ਬਣਿਆ ਸੀ ਨਾ ਪੜਦਾ ਤੇ ਮੁੰਡਾ 5 ਕ ਜਮਾਤਾਂ ਪੜਿਆ ਸੀ ਉੱਥੇ ਉਹਨੇ ਸਾਈਨ ਕਰ ਦਿੱਤੇ ਨੇ ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ ਚ ਕਰ ਦਿੱਤਾ ਉਹ ਤੇ ਪਰਚਾ ਕਰਤਾ 420 ਦਾ ਤੇ ਇਹ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛਡਾਰ ਨਹੀਂ ਸਕਦੇ ਆ ਦੇਖੋ ਇਹ ਘਰ ਦੇ ਹਾਲਾਤ ਬਹੁਤ ਮਾੜੇ ਨੇ ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਦੇ ਨੇ ਤੇ ਇਹਨਾਂ ਦੀ ਇੱਕ ਬੇਟੀ ਵੀ ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸਦਾ ਵੀ ਹਸਪੀਟਲ ਮਰ ਚੁੱਕਾ ਹੈ ਤੇ ਉਹ ਵੀ ਜਿਹੜੀ ਇੱਥੇ ਹੀ ਰਹਿ ਕੇ ਇਹ ਆਪਣਾ ਘਰ ਜਿਹੜਾ ਹੈ ਇਥੇ ਉਹਨੂੰ ਵੀ ਪਾਲਣ ਦੇ ਇਹਨਾਂ ਨਾਲ ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ ਤੇ ਇਹ ਕਰਕੇ ਮਿਹਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾ ਨੂੰ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ ਹਾਂਜੀ ਇਹਨਾਂ ਦਾ ਨੰਬਰ ਹੈ 9779846165 ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਰਦ ਕਰਦੇ ਇਹਨਾਂ ਦੇ ਮਾਤਾ ਜੀ ਉਹਨਾਂ ਦੇ ਹਸਬੰਦ ਵੀ ਜਿਹੜੇ ਨੇ ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਏ ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲੀ ਬਹੁਤ ਜ਼ਿਆਦੇ ਮਾੜੇ ਨੇ ਇੱਕ ਤੇ ਮਾੜੇ ਕਹੇ ਜਾਂਦੇ ਨੇ ਮਾੜੇ ਤੋਂ ਵੀ ਬਹੁਤ ਜ਼ਿਆਦੇ ਮਾੜੇ ਨੇ ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿਦਾਂ ਦਾ ਖਰਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੋਜ਼ਗਾਰ ਤੇ ਲਾਈਏ ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ ਕਿਸਮਤ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ